ਮੈਂ ਆਰਮਦੀਪ ਸਿੰਘ ਪਿੰਡ ਮੱਲਮਾਜਰਾ ਤਹਿਸੀਲ ਸਮਰਾਲਾ ਜ਼ਿਲ੍ਹਾ ਲੁਧਿਆਣਾ ਮੈਂ ਹੁਣੇ ਇਹ ਆਪਣੇ ਦਫ਼ਤਰ ਚ ਪਹੁੰਚਿਆ ਆਪਣੇ ਖੇਤਾਂ ਤੋਂ ਆਪਣੇ ਪਿੰਡੋਂ ਆ ਕੇ ਇਹ ਜੋ ਅੱਜ ਮੀਂਹ ਪਿਆ ਜੋ ਗੜੇਮਾਰੀ ਹੋਈ ਹੈ ਇਹਨੇ ਕਿਸਾਨਾਂ ਦੇ ਸਾਰ ਸੂਤ ਕੇ ਰੱਖ ਦਿੱਤੇ ਨੇ ਗੜੇਮਾਰੀ ਇੰਨੀ ਕਿ ਭਿਆਨਕ ਹੈ ਵੀ 15 ਮਿੰਟ ਕੱਲੇ ਗੜੇ ਹੀ ਪੈਂਦੇ ਰਹੇ ਨੇ ਕੋਈ ਮੀਂਹ ਨਹੀਂ ਸੀ ਪਿੰਡਾਂ ਚ ਨਾਲੀਆਂ ਬੰਦ ਹੋ ਗਈਆਂ ਕੋਠਿਆਂ ਦੀਆਂ ਛੱਤਾਂ ਦੇ ਪੰਤਾਲੀਆਂ ਦੀ ਬਲਾਕੇਜ ਹੋ ਗਈ ਪਾਣੀ ਕੱਢਣਾ ਇੱਕ ਵੱਡੀ ਸਮੱਸਿਆ ਹੋ ਗਈ ਖੇਤਾਂ ਚ ਜਿਹੜੀ ਬਰਸੀਮ ਨੇ ਡੰਗਰਚਾਰੇ ਵਾਸਤੇ ਉਹ ਸਾਰੇ ਖਤਮ ਹੋ ਗਏ। ਆਲੂ ਜਿਨ੍ਹਾਂ ਦਾ ਪੱਤਾ ਵੱਡਿਆ ਹੋਇਆ ਸੀ ਉਹ ਬਿਲਕੁਲ ਹੀ ਤਹਿਚ ਨਾਸ ਹੋ ਗਏ। ਉੱਪਰੋਂ ਖਾਲੀ ਹੋ ਗਏ ਮਿੱਟੀ ਝੜ ਗਈ। ਉਹ ਆਲੂ ਸਾਰਾ तकरीबन 90% ਆਲੂ ਉਹ ਖਰਾਬ ਹੋ ਗਿਆ। ਜਿਹੜਾ ਆਲੂ ਅਜੇ ਬੇਲ ਵੱਢਣ ਤੋਂ ਰਹਿੰਦੇ ਵੀ ਸੀ ਉਹ ਵੀ ਬੇਲ نیچے ਗਿਰ ਗਈ। ਉਹਦਾ ਵੀ ਆਲੂ ਨੰਗਾ ਹੋ ਗਿਆ। ਉਹਦਾ ਵੀ ਬਹੁਤ ਨੁਕਸਾਨ ਹੈ। ਇਸ ਕਰਕੇ ਜਿਹੜੀ ਫਸਲ ਬੀਜੀ ਵੀ ਗਈ ਹੈ ਕੋਈ ਤਾਜੀ ਆਲੂ ਪੱਟ ਕੇ ਕੋਈ ਦਸੰਬਰ ਦੇ ਮਹੀਨੇ ਕਣਕ ਬੀਜੀ ਹੋਈ ਸੀ ਉਹਦਾ ਵੀ ਨੁਕਸਾਨ ਹੈ। ਕਣਕ ਦੇ ਪੱਤੇ ਪਾੜਤੇ ਇਹ ਵੀ ਨੁਕਸਾਨ ਹੈ ਜਿਮੀਦਾਰ ਨੂੰ ਦੁਬਾਰਾ ਸਪਰੇਅਾਂ ਕਰਨੀਆਂ ਪੈਣਗੀਆਂ ਦੁਬਾਰਾ ਇੱਕ ਖਾਦ ਦੀ ਡੋਜ਼ ਦੇਣੀ ਪਊ ਨਹੀਂ ਕੰਮ ਖਤਮ ਹੋਇਆ ਸੀ ਜਿਮੀਦਾਰ ਨੂੰ ਇਸ ਮੀਂਹ ਨਾਲ ਬਹੁਤ ਵੱਡਾ ਘਾਟਾ ਪਿਆ ਜਿੱਥੋਂ ਉਹਦਾ ਬਾਹਰ ਨਿਕਲਣਾ ਬਹੁਤ ਔਖਾ ਹੈ ਕਿਉਂਕਿ ਜਿਮੀਦਾਰ ਪਹਿਲਾਂ ਹੀ ਟੁੱਟਿਆ ਹੋਇਆ ਹੈ ਅੱਗੇ ਹੋਰ ਉਹਦੇ ਤੇ ਬਜਨ ਪੈ ਗਿਆ ਸਰਕਾਰ ਨੂੰ ਹੁਣ ਇਸ ਟਾਈਮ ਜੋ ਇਹ ਮਾੜਾ ਸਮਾਂ ਹੈ ਚ ਸਰਕਾਰ ਨੂੰ ਜਿਮੀਦਾਰ ਦੀ ਬਾਹਰ ਜ਼ਰੂਰ ਪੜਨੀ ਚਾਹੀਦੀ ਹੈ ਗੱਲ ਕਰੀਏ ਖੇਤੀ ਦੀ ਤਾਂ ਤੁਸੀਂ ਜਿਹੜੀ ਖੇਤੀ ਹੈ ਕਿੰਨੇ ਕਿੱਕੜ ਚ ਜਿਹੜੀ ਕਰਦੇ ਹੋ ਤੇ ਕਿੰਨਾ ਕ ਨੁਕਸਾਨ ਹੈ ਜਿਹੜਾ ਉਹ ਹੋਇਆ ਹੋਣਾ ਲਗਭਗ ਦੇਖੋ ਮੈਂ ਆਪਦੇ ਤਕਰੀਬਨ 80 ਕਿੱਕੜ ਚ ਖੇਤੀ ਕਰਦਾ ਨੁਕਸਾਨ ਦਾ ਇਸ ਤਰ੍ਹਾਂ ਹੈ ਵੀ ਜਿਹੜੇ ਆਲੂ ਦੀ ਫਸਲ ਜਿਹਦਾ ਪੱਤਾ ਵੱਡਾ ਹੈ ਉਹਦਾ ਜ਼ਿਆਦਾ ਨੁਕਸਾਨ ਹੈ ਅੱਛਾ ਜਿਹੜੀ ਕਣਕ ਹੈ ਜਿਹੜੀ ਗੈਤੀ ਕਣਕ ਹੈ ਹੁਣ ਤਕਰੀਬਨ ਨਿਸਰ ਨੂੰ ਤਿਆਰ ਸੀ ਉਹਦੇ ਪੱਤੇ ਪਾੜ ਤੇ ਉਹ ਨਿਸਰ ਨਹੀਂ ਲੇਟ ਹੋ ਜੂਗੀ ਦੂਜੀ ਗੱਲ ਹੈ ਉਹਤੇ ਕੋਈ ਸਪਰੇ ਵਗੈਰਾ ਫੰਗੀਸਾਈਡ ਦੀ ਕਰਨੀ ਪਊਗੀ ਕਿਉਂਕਿ ਇੰਨਾ ਨਹੀਂ ਪਿਆ ਉਹਨੂੰ ਕੋਈ ਤਾਕਤ ਦੀ ਵੀ ਸਪਰੇਅ ਕਰਨੀ ਪਊ ਦੁਬਾਰਾ ਖਾਦ ਵੀ ਪਾਉਣੀ ਪਊ ਜ਼ਿੰਮੇਦਾਰ ਦਾ ਪਰ ਇਕੜ ਜਿਹੜਾ ਖਰਚਾ ਉਹ ਵੱਧ ਜਾਣ। ਡਾਕਟਰ ਹਰਸ਼ਨੀ ਸਿੰਘ ਜਿਵੇਂ ਕਿ ਆਪਾਂ ਸਵੇਰ ਤੋਂ ਦੇਖ ਰਹੇ ਹਾਂ ਕਿ ਬਾਰਿਸ਼ ਹੋ ਰਹੀ ਹੈ। ਜਿਹੜਾ ਬਾਰਿਸ਼ ਪੈ ਰਹੀ ਹੈ ਉਹਦਾ ਤਾਂ ਸਾਨੂੰ ਲੱਗਦਾ ਕਿ ਫਾਇਦਾ ਹੀ ਹੋਊਗਾ ਫਸਲਾਂ ਨੂੰ ਖਾਸ ਤੌਰ ਤੇ ਕਣਕ ਨੂੰ। ਬਟ ਜਿਹੜੀ ਗੜੇਮਾਰੀ ਹੋਈ ਹੈ ਕਿਉਂਕਿ ਗੜੇਮਾਰੀ ਜਿਵੇਂ ਆਲੂ ਹੁਣ ਤਿਆਰ ਸੀਗੇ ਤੇ ਹੋ ਸਕਦਾ ਹੈ ਵੀ ਆਲੂ ਹੋ ਗਏ ਜਾਂ ਚਾਰੇ ਵਾਲੀ ਫਸਲ ਜਿਵੇਂ ਕਿ ਬਰਸੀਮ ਹੈ। ਉਹਨਾਂ ਤੇ ਹੋ ਸਕਦਾ ਵੀ ਥੋੜਾ ਬਹੁਤਾ ਇਸ ਜਿਹੜੇ ਗੜੇਮਾਰੀ ਦਾ ਹੈਗਾ ਨੁਕਸਾਨ ਹੋਵੇ ਬਾਕੀ ਜਿਹੜੀ ਸਾਡੀ ਟੀਮਾਂ ਹੈਗੀਆਂ ਨੇ ਮਹਾਰਾ ਦੇ ਟੀਮਾਂ ਹੈਗੀਆਂ ਨੇ ਉਹ ਜਾਣ ਗਈਆਂ ਇਹਦਾ ਜਿਹੜਾ ਅਸੈਸਮੈਂਟ ਹੈਗੀ ਆ ਉਸ ਤੋਂ ਬਾਅਦ ਚ ਆਊਗਾ ਬਟ ਸਵੇਰ ਤੋਂ ਆਪਾਂ ਦੇਖ ਰਹੇ ਹਾਂ ਕਿ ਬਾਰਿਸ਼ ਹੋ ਰਹੀ ਆ ਤਾਂ ਨਾਲ ਗੜੇਮਾਰੀ ਵੀ ਹੋਈ ਹੈ ਆਪਣੇ ਨਾਲ ਗੜੇਮਾਰੀ ਨਾਲ ਦੋ ਹੀ ਫਸਲਾਂ ਨੂੰ ਨੁਕਸਾਨ ਹੋਇਆ ਉਹ ਜਿਹੜਾ ਕਣਕ ਨੂੰ ਵੀ ਜਿਨ੍ਹਾਂ ਨੇ ਲੇਟ ਬੀਜੀ ਹੋ ਉਹਨਾਂ ਨੂੰ ਵੀ ਹੋ ਸਕਦਾ ਕਣਕ ਦਾ ਅਸੈਸ ਕਰਨਾ ਪਾਊਗਾ ਕਣਕ ਦਾ ਜੇ ਸਾਨੂੰ ਰਿਸਕ ਘੱਟ ਲੱਗ ਰਿਹਾ ਬਟ ਜਿਹੜੀ ਬਾਕੀ ਫਸਲਾਂ ਹੈਗੀਆਂ ਨੇ ਜਿਵੇਂ ਆਲੂ ਖਾਸ ਤੌਰ ਤੇ ਇਨਾਂ ਨੂੰ ਹੋ ਸਕਦਾ ਵੀ ਜੇ ਨੁਕਸਾਨ ਤੇ ਜਾਂ ਚਾਰੇ ਵਾਲੀ ਫਸਲਾਂ ਹੈਗੇ ਵੀ ਨੁਕਸਾਨ ਹੋਇਆ ਹੋ ਸਕਦਾ ਬਾਕੀ ਅਸੈਸਮੈਂਟ ਜਿਹੜੀ ਹੈਗੀ ਉਹ ਬਾਅਦ ਚ ਹੋਊਗੀ ਮੈਂ ਆਰਮਦੀਪ ਸਿੰਘ ਪਿੰਡ ਮੱਲਮਾਜਰਾ ਤਹਿਸੀਲ ਸਮਰਾਲਾ ਜ਼ਿਲ੍ਹਾ ਲੁਧਿਆਣਾ ਮੈਂ ਹੁਣੇ ਇਹ ਆਪਣੇ ਦਫ਼ਤਰ ਚ ਪਹੁੰਚਿਆ ਆਪਣੇ ਖੇਤਾਂ ਤੋਂ ਆਪਣੇ ਪਿੰਡੋਂ ਆ ਕੇ ਇਹ ਜੋ ਅੱਜ ਮਹੀਨਿਆਂ ਜੋ ਗੜੇਮਾਰੀ ਹੋਈ ਹੈ ਇਹਨਾਂ ਕਿਸਾਨਾਂ ਦੇ ਸਾਰ ਸੂਤ ਕੇ ਰੱਖ ਦਿੱਤੇ ਨੇ ਗੜੇਮਾਰੀ ਇੰਨੀ ਕਿ ਭਿਆਨਕ ਹੈ ਵੀ 15 ਮਿੰਟ ਇਕੱਲੇ ਗੜੇ ਹੀ ਪੈਂਦੇ ਰਹੇ ਨੇ ਕੋਈ ਮੀਂਹ ਨਹੀਂ ਸੀ ਪਿੰਡਾਂ 'ਚ ਨਾਲੀਆਂ ਬੰਦ ਹੋ ਗਈਆਂ ਕੋਠਿਆਂ ਦੀਆਂ ਛੱਤਾਂ ਦੇ ਪੰਤਾਲਿਆਂ ਦੀ ਬਰੋਕੇਜ ਹੋ ਗਈ ਪਾਣੀ ਕੱਢਣਾ ਇੱਕ ਵੱਡੀ ਸਮੱਸਿਆ ਹੋ ਗਈ ਖੇਤਾਂ 'ਚ ਜਿਹੜੀ ਬਰਸੇਮ ਨੇ ਡੰਗਰਚਾਰੇ ਵਾਸਤੇ ਉਹ ਸਾਰੇ ਖਤਮ ਹੋ ਗਏ ਆਲੂ ਜਿਨ੍ਹਾਂ ਦਾ ਪੱਤਾ ਵੱਡਿਆ ਹੋਇਆ ਸੀ ਉਹ ਬਿਲਕੁਲ ਹੀ ਤਹਜ ਨਾਸ ਹੋ ਗਏ ਉੱਪਰੋਂ ਖਾਲੀ ਹੋ ਗਏ ਮਿੱਟੀ ਝੜ ਗਈ ਉਹ ਆਲੂ ਸਾਰਾ ਤਕਰੀਬਨ 90% ਆਲੂ ਉਹ ਖਰਾਬ ਹੋ ਗਿਆ ਜਿਹੜਾ ਆਲੂ ਅਜੇ ਬੇਲ ਵੱਢਣ ਤੋਂ ਰਹਿੰਦੇ ਵੀ ਸੀ ਉਹ ਵੀ ਬੇਲ نیچے गिर ਗਈ ਉਹਦਾ ਵੀ ਆਲੂ ਨੰਗਾ ਹੋ ਗਿਆ ਉਹਦਾ ਵੀ ਬਹੁਤ ਨੁਕਸਾਨ ਹੈ ਇਸ ਕਰਕੇ ਜਿਹੜੀ ਫਸਲ ਬੀਜੀ ਵੀ ਗਈ ਹੈ ਕੋਈ ਤਾਜੀ ਆਲੂ ਪਟਕੇ ਕੋਈ ਦਸੰਬਰ ਦੇ ਮਹੀਨੇ ਕਣਕ ਬੀਜੀ ਹੋਈ ਸੀ ਉਹਦਾ ਵੀ ਨੁਕਸਾਨ ਹੈ ਕਣਕ ਦੇ ਪੱਤੇ ਪਾੜਤੇ ਇਹ ਵੀ ਨੁਕਸਾਨ ਹੈ ਜ਼ਿਮੀਦਾਰ ਨੂੰ ਦੁਬਾਰਾ ਸਪਰੇਅਾਂ ਕਰਨੀਆਂ ਪੈਣਗੀਆਂ ਦੁਬਾਰਾ ਇੱਕ ਖਾਦ ਦੀ ਡੋਜ਼ ਦੇਣੀ ਪਊ ਨਹੀਂ ਕੰਮ ਖਤਮ ਹੋਇਆ ਸੀ ਜ਼ਿਮੀਦਾਰ ਨੂੰ ਇਸ ਮਹੀਨ ਨਾਲ ਬਹੁਤ ਵੱਡਾ ਘਾਟਾ ਪਿਆ ਜਿੱਥੋਂ ਉਹਦਾ ਬਾਹਰ ਨਿਕਲਣਾ ਬਹੁਤ ਔਖਾ ਹੈ ਕਿਉਂਕਿ ਜ਼ਿਮੀਦਾਰ ਪਹਿਲਾਂ ਹੀ ਟੁੱਟਿਆ ਹੋਇਆ ਹੈ ਅੱਗੇ ਹੋਰ ਉਹਦੇ ਤੇ ਬਜਨ ਪੈ ਗਿਆ ਸਰਕਾਰ ਨੂੰ ਹੁਣ ਇਸ ਟਾਈਮ ਜੋ ਇਹ ਮਾੜਾ ਸਮਾਂ ਹੈ ਚ ਸਰਕਾਰ ਨੂੰ ਜ਼ਿੰਮੇਵਾਰ ਦੀ ਬਾਹਰ ਜ਼ਰੂਰ ਪੜਨੀ ਚਾਹੀਦੀ ਗੱਲ ਕਰੀਏ ਖੇਤੀ ਦੀ ਤਾਂ ਤੁਸੀਂ ਜਿਹੜੀ ਖੇਤੀ ਹੈ ਕਿੰਨੇ ਕਿੱਕੜ ਚ ਜਿਹੜੀ ਕਰਦੇ ਹੋ ਤੇ ਕਿੰਨਾ ਕ ਨੁਕਸਾਨ ਹੈ ਜਿਹੜਾ ਉਹ ਹੋਇਆ ਹੋਣਾ ਲਗਭਗ ਦੇਖੋ ਮੈਂ ਆਪਦੇ ਤਕਰੀਬਨ 80 ਕਿੱਕੜ ਚ ਖੇਤੀ ਕਰਦਾ ਨੁਕਸਾਨ ਦਾ ਇਸ ਤਰ੍ਹਾਂ ਹੈ ਵੀ ਜਿਹੜੀ ਆਲੂ ਦੀ ਫਸਲ ਜਿਹਦਾ ਪਤਾ ਵੱਡਾ ਹੈ ਉਹਦਾ ਜ਼ਿਆਦਾ ਨੁਕਸਾਨ ਹੈ ਅੱਛਾ ਜਿਹੜੀ ਕਣਕ ਹੈ ਜਿਹੜੀ ਗੈਤੀ ਕਣਕ ਹੈ ਹੁਣ ਤਕਰੀਬਨ ਨਿਸਰ ਨੂੰ ਤਿਆਰ ਸੀ ਉਹਦੇ ਪੱਤੇ ਪਾੜ ਤੇ ਉਹ ਨਿਸਰ ਨਹੀਂ ਲੇਟ ਹੋ ਜੂਗੀ ਤੁਡੀ ਗੱਲ ਹੈ ਉਹਤੇ ਕੋਈ ਸਪਰੇ ਵਗੈਰਾ ਫੰਗੀਸਾਈਡ ਦੀ ਕਰਨੀ ਪਊਗੀ ਕਿਉਂਕਿ ਇੰਨਾ ਨਹੀਂ ਪਿਆ ਉਹਨੂੰ ਕੋਈ ਤਾਕਤ ਦੀ ਵੀ ਸਪਰੇ ਕਰਨੀ ਪਊ ਦੁਬਾਰਾ ਖਾਦ ਵੀ ਪਾਉਣੀ ਪਊ ਜ਼ਿੰਮੇਦਾਰ ਦਾ ਪਰ ਇਕੜ ਜਿਹੜਾ ਖਰਚਾ ਉਹ ਵੱਧ ਜਾਣ ਨਾਲ ਡਾਕਟਰ ਹਰਸ਼ਨੀ ਸਿੰਘ ਹੈ ਜਿਵੇਂ ਕਿ ਆਪਾਂ ਸਵੇਰ ਤੋਂ ਦੇਖ ਰਹੇ ਹਾਂ ਕਿ ਬਾਰਿਸ਼ ਹੋ ਰਹੀ ਹੈ ਜਿਹੜਾ ਬਾਰਿਸ਼ ਪੈ ਰਹੀ ਹੈ ਉਹਦਾ ਤਾਂ ਸਾਨੂੰ ਲੱਗਦਾ ਕਿ ਫਾਇਦਾ ਹੀ ਹੋਊਗਾ ਫਸਲਾਂ ਨੂੰ ਖਾਸ ਤੌਰ ਤੇ ਕਣਕ ਨੂੰ ਬਟ ਜਿਹੜੀ ਗੜੇਮਾਰੀ ਹੋਈ ਹੈ ਕਿਉਂਕਿ ਗੜੇਮਾਰੀ ਜਿਵੇਂ ਆਲੂ ਹੁਣ ਤਿਆਰ ਸੀਗੇ ਤੇ ਹੋ ਸਕਦਾ ਵੀ ਆਲੂ ਹੋਗੇ ਆ ਚਾਰੇ ਵਾਲੀ ਫਸਲ ਜਿਵੇਂ ਕਿ ਬਰਸੀਮ ਹੈ ਉਹਨਾਂ ਤੇ ਹੋ ਸਕਦਾ ਵੀ ਥੋੜਾ ਬਹੁਤਾ ਇਸ ਜਿਹੜੇ ਗੜੇਮਾਰੀ ਦਾ ਹੈਗਾ ਨੁਕਸਾਨ ਹੋਵੇ ਬਾਕੀ ਜਿਹੜੀ ਸਾਡੀ ਟੀਮਾਂ ਹੈਗੀਆਂ ਨੇ ਮਾਹਰਾਂ ਦੀ ਟੀਮਾਂ ਹੈਗੀਆਂ ਨੇ ਉਹ ਜਾਣ ਗਈਆਂ ਇਹਦਾ ਜਿਹੜਾ ਅਸੈਸਮੈਂਟ ਹੈਗੀ ਆ ਉਸ ਤੋਂ ਬਾਅਦ ਚ ਜਾਊਗਾ ਬਟ ਸਵੇਰ ਤੋਂ ਆਪਾਂ ਦੇਖ ਰਹੇ ਹਾਂ ਕਿ ਬਾਰਿਸ਼ ਹੋ ਰਹੀ ਆ ਤਾਂ ਨਾਲ ਗੜੇਮਾਰੀ ਵੀ ਹੋਈ ਹੈ ਆਪਣੇ ਨਾਲ ਗੜੇਮਾਰੀ ਨਾਲ ਦੋ ਹੀ ਫਸਲਾਂ ਨੂੰ ਨੁਕਸਾਨ ਹੋਇਆ ਹੋਊਗਾ ਕਣਕ ਨੂੰ ਵੀ ਜਿਨ੍ਹਾਂ ਦੇ ਲੇਟ ਬੀਜੀ ਹੋ ਉਹਨਾਂ ਨੂੰ ਵੀ ਹੋ ਸਕਦਾ ਕਣਕ ਦਾ ਅਸੈਸ ਕਰਨਾ ਪਊਗਾ ਕਰਦਾ ਜੇ ਸਾਨੂੰ ਰਿਸਕ ਘੱਟ ਲੱਗ ਰਿਹਾ ਬਰ ਜਿਹੜੀ ਬਾਕੀ ਫਸਲਾਂ ਹੈਗੀਆਂ ਜਿਵੇਂ ਆਲੂ ਖਾਸ ਤੌਰ ਤੇ ਇਹਨਾਂ ਨੂੰ ਹੋ ਸਕਦਾ ਵੀ ਜੇ ਨੁਕਸਾਨ ਤੇ ਜਾਂ ਚਾਰੇ ਵਾਲੀ ਫਸਲਾਂ ਹੈਗੇ ਵੀ ਨੁਕਸਾਨ ਹੋਇਆ ਹੋ ਸਕਦਾ ਬਾਕੀ ਅਸੈਸਮੈਂਟ ਜਿਹੜੀ ਹੈਗੀ ਉਹ ਬਾਅਦ ਚੋ